ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਬਰਗਾੜੀ ਜਦੋਂ ਆਪਾਂ ਕੋਟਕਪੂਰੇ ਤੋਂ ਬਾਜਾਖਾਨਾ ਹੋ ਕੇ ਬਠਿੰਡੇ ਨੂੰ ਜਾਂਦੇ ਹਾਂ ਤਾਂ ਉਸ ਸੜਕ ਤੇ ਆਉਂਦਾ ਹੈ। ਇੱਥੇ ਕੁਛ ਭਰਾ ਜਿਨ੍ਹਾਂ ਦੇ ਆਪਦੇ ਪਰਿਵਾਰ ਹੈ ਇੱਥੇ, ਤੇ ਪਹਿਲਾ ਕੰਮ ਜਿਵੇਂ ਮੈਂ ਪਹਿਲਾਂ ਗੱਲਾਂ ਕਰਦਾ ਨਾ ਲੁਹਾਰ ਦਾ ਹੁੰਦਾ ਸੀਗਾ, ਅੱਜ ਇਹ ਸਾਰੇ ਵੀਰ ਵਪਾਰ ਦਾ ਕੰਮ ਕਰਦੇ ਆ। ਜਿਹੜੇ ਵੀਰ ਕੋਲੋਂ ਅੱਜ ਤੁਹਾਨੂੰ ਵੀਡੀਓ ਦਿਖਾਉਣੀ ਹੈ, ਬਾਈ ਮੱਝਾਂ ਤੇ ਕੱਟੀਆਂ ਝੋਟੀਆਂ ਲੈ ਕੇ ਆਉਂਦਾ ਹੈ। ਅੱਜ ਦੋ ਨਗ ਦਿਖਾ ਰਿਹਾ ਮੈਂ, ਜਿਹਦੇ 'ਚ ਬੂਰੀ ਮੱਝ ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਤੋਕੜ ਗੱਭਣ ਹੈ, ਇਹਦੇ ਨਾਲ ਇੱਕ ਅਸਰ ਝੋਟੀ ਖੜੀ ਹੈ। ਸੋ ਇਹ ਦੋ ਨਗ ਵਿਕਾਊ ਹੈ, ਵੀਡੀਓ ਨੂੰ ਐਂਡ ਤੱਕ ਦੇਖਿਓ। ਤੋਕੜ ਗੱਭਣ ਦਾ ਦੁੱਧ ਵੀ ਇੱਥੇ ਚੋ ਸਕਦੇ ਹੋ, ਕਿਉਂਕਿ ਤੋਕੜ ਗੱਭਣ ਦੂਜੇ ਥਾਂ ਤੇ ਕਈ ਵਾਰ ਛੇਤੀ ਜੀ ਨਹੀਂ ਲਾਉਂਦੀ, ਦੁੱਧ ਫਿਰ ਘਟ ਜਾਂਦੀ ਹੈ ਜਾਂ ਦੁੱਧੋਂ ਡਰਾਈ ਹੋ ਜਾਂਦੀ ਆ। ਬਿਹਤਰ ਇਹ ਆ ਵੀ ਜਿੰਨਾ ਦੁੱਧ ਬਾਈ ਦੱਸੂਗਾ ਉਹ ਇੱਥੇ ਚੋ ਲਿਓ, ਤੇ ਆਪਦਾ ਡਾਕਟਰ ਵੀਰ ਲਿਆ ਕੇ ਚੈੱਕ ਵੀ ਇੱਥੋਂ ਹੀ ਕਰਾਉਣੀ ਹੋਊਗੀ। ਸੋ ਆਓ ਇਹਦੇ ਬਾਰੇ ਜਾਣਕਾਰੀ ਲਈਏ, ਪਹਿਲਾਂ ਮੱਝ ਤੇ ਫਿਰ ਝੋਟੀ ਤੁਹਾਨੂੰ ਦਿਖਾ ਦੂੰਗਾ। ਮਿਲਦੇ ਹਾਂ ਬਾਈ ਆਕਾਸ਼ ਨੂੰ ਆਪਾਂ, ਤੇ ਇਸ ਵੀਡੀਓ 'ਚ ਦੋ ਨਗ ਤੁਹਾਨੂੰ ਦਿਖਾਵਾਂਗੇ। ਆਕਾਸ਼ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਕਾਸ਼, ਲਈ ਆਉਣਾ ਮੱਝਾਂ ਫਿਰ ਰੂਟੀਨ 'ਚ ਹੀ ਬਾਈ?
ਹਾਂਜੀ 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 ਆਈ।
ਅੱਛਾ, ਅੱਜ ਆਪਾਂ ਦੋ ਨਗ ਦਿਖਾ ਰਹੇ ਹਾਂ। ਜਿਹੜੀ ਬੂਰੀ ਹੈ ਇਹ ਕਿੰਨੇ ਚਿਰ ਦੀ ਗੱਭਣ ਆ ਬਾਈ?
ਹਾਂਜੀ, ਦੋ ਹੈ ਜੀ। ਇਹ ਸਾਢੇ ਚਾਰਾਂ ਮਹੀਨੇ ਦੀ ਗੱਭ ਹੈ ਜੀ।
ਤੂੰ ਚੈੱਕ ਕਰਾ ਕੇ ਲਿਆਇਆ ਬਾਈ?
ਹਾਂਜੀ, ਚੈੱਕ ਕਰਾ ਕੇ ਲੈ ਕੇ ਆਏ ਹਾਂ।
ਦੁੱਧ ਹੁਣ ਇਹ ਕਿੰਨਾ ਦੇ ਰਹੀ ਹੈ?
ਦੁੱਧ ਪੰਜ ਲੀਟਰ ਹੈ ਜੀ।
ਦੋਨੇ ਟਾਈਮ ਮਿਲਦੀ ਹੈ?
ਹਾਂਜੀ, ਦੋਨੇ ਟਾਈਮ।
ਅੱਛਾ, ਕੋਈ ਬੱਚਾ ਨਾਲ ਜਾਂ ਚਾਟ ਤੇ ਹੀ ਮਿਲਦੀ ਹੈ?
ਚਾਟ ਤੇ ਹੈ ਜੀ, ਚਾਟ ਤੇ।
ਠੀਕ ਹੈ। ਰੇਟ ਇਹਦਾ ਕੀ ਰੱਖਦੇ ਹੋ ਆਕਾਸ਼ ਬਾਈ?
ਰੇਟ ਇਹਦਾ ਪਝੱਤਰ ਹਜ਼ਾਰ ਹੈ ਜੀ।
ਖੋਲੀ ਇਹਨੂੰ, ਤੁਰ ਗਈ। ਸੋ ਦੋਸਤੋ ਪਝੱਤਰ ਹਜ਼ਾਰ ਰੇਟ ਹੈ, ਪੰਜ ਲੀਟਰ ਦੁੱਧ ਦੋਨੇ ਟਾਈਮ ਬਾਈ ਕਹਿੰਦਾ ਮਿਲਦੀ ਹੈ, ਤੇ ਮਿਲਦੀ ਚਾਟ ਤੇ ਹੀ ਹੈ, ਬੱਚਾ ਇਹਦੇ ਨਾਲ ਕੋਈ ਹੈ ਨਹੀਂਗਾ। ਮਾਰਕਿੰਗ ਜਾਂ ਲੱਤਾਂ ਜਿਹੜੀਆਂ ਉਹ ਗੁਲਾਬੀ ਹੈ ਦੋਸਤੋ, ਪਰ ਮਾਰਕਿੰਗ ਥੋੜੀ ਟੁੱਟਵੀਂ ਦਿਸਦੀ ਹੈ, ਉਹ ਤੁਹਾਡੇ ਸਾਹਮਣੇ ਹੈ।
ਬਾਕੀ
ਸਿੰਗ ਇਹਦਾ ਥੋੜਾ ਖੁੱਲਾ ਹੈ, ਢਾਂਚਾ ਤੁਸੀਂ ਇਹਦਾ ਦੇਖ ਲਓ। ਤੇ ਇੰਨੇ ਕੁ ਥਾਂ 'ਚ ਰਹਿੰਦੀਆਂ ਇਹ ਮੱਝਾਂ, ਹਾਲਾਂਕਿ ਹੁਣ ਹੀ ਬਾਈ ਖਰੀਦ ਕੇ ਲਿਆਇਆ, ਬਹੁਤਾ ਟਾਈਮ ਨਹੀਂ ਇਹਨੂੰ ਹੋਇਆ, ਪਰ ਚੰਗੇ ਥਾਂ ਤੇ ਸੋਹਣੇ ਰੱਖ ਰਖਾਵ 'ਚ ਚੰਗੀ ਸੇਵਾ ਨਾਲ ਹੋ ਸਕਦਾ ਕਰਮ ਵਾਲੀ ਦੁੱਧ ਵੀ ਵੱਧ ਜੇ। ਬਾਕੀ ਇੱਥੇ ਇਹਨਾਂ ਦੀ ਸੇਵਾ ਤੇ ਜਿੰਨਾ ਇਹ ਦੇ ਰਹੀ ਆ ਉਹ ਬਾਈ ਨੇ ਦੱਸਤਾ ਹੈ। ਰੇਟ ਪਝੱਤਰ ਹਜ਼ਾਰ। ਥਾਣ ਇੱਧਰਲੇ ਪਾਸੋਂ ਵੀ ਤੁਸੀਂ ਜੋੜੀ ਇਹਦੀ ਦੇਖ ਲਓ, ਢਾਂਚਾ ਇਹਦਾ ਤੁਸੀਂ ਹੁਣ ਦੇਖ ਸਕਦੇ ਹੋ। ਸੋ ਇਹ ਪਹਿਲੇ ਨੰਬਰ ਤੇ ਮੱਝ ਪਝੱਤਰ ਹਜ਼ਾਰ ਡਿਮਾਂਡ ਵੀਰ ਨੇ ਕੀਤੀ ਹੈ। ਪਸੰਦ ਆਵੇ ਤਾਂ ਕਾਲ ਕਰ ਲਿਓ ਤੁਸੀਂ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਹੈ, ਇਸ ਨੰਬਰ ਤੇ ਕਾਲ ਕਰਨੀ। ਇੱਧਰੋਂ ਵੀ ਥਣ ਤੁਸੀਂ ਇੱਕ ਵਾਰ ਜ਼ਰੂਰ ਨਿਗਾਹ ਮਾਰ ਲਿਓ। ਬਾਕੀ ਜਗ੍ਹਾ ਕਿਉਂਕਿ ਇੰਨੇ ਕੁ ਥਾਂ 'ਚ ਇਹ ਵੀਰ ਦਾ ਪਸ਼ੂ ਰੱਖੇ ਹੋਏ ਆ, ਚੰਗੇ ਥਾਂ ਤੇ ਵੱਧ ਖੁੱਲੇ ਥਾਂ ਤੇ ਦੁੱਧ ਸੋਹਣਾ ਲਾਓਗੇ।
ਬਾਕੀ ਇੰਨੀ ਗੱਲ ਹੈ ਬਾਈ ਜੀ, ਜਦੋਂ ਇਹਨੂੰ ਚੋਨੇ ਆ ਨਾ, ਇਹ ਗਾਲਾ ਪੱਟ ਲੈਂਦੀ ਹੈ, ਸੀਲ ਠੰਡੀ ਬਹੁਤ ਹੈ।
ਹੂੰ ਹੂੰ ਅੱਛਾ ਦੋਸਤੋ ਬਾਈ ਕਹਿੰਦਾ ਵੀ ਜਗਾਲਾ ਕਰਦੀ, ਗਾਲਾ ਕਰੀ ਜਾਂਦੀ ਮਿਲਦੀ ਹੈ ਕਰਮ ਵਾਲੀ, ਫਿਰ ਸੀਲ ਸ਼ਰੀਫ ਹੈ ਇਸ ਪੱਖ ਤੋਂ ਦੇਖੀਏ।
ਹਾਂ,
ਇਹਦੇ ਨਾਲ ਇੱਕ ਝੋਟੀ ਹੋਰ ਖੜੀ ਹੈ। ਜਿਹੜੀ ਝੋਟੀ ਦੰਦੋਂ ਕਿਵੇਂ ਆਕਾਸ਼, ਇਹਦਾ ਰੇਟ ਕੀ ਰੱਖੇਗਾ?
ਇਹ ਦੰਦੂ ਖੀਰੀ ਹੈ ਜੀ। ਇਹਦਾ ਰੇਟ ਆਪਾਂ ਬਾਈ ਜੀ ਮੁੱਲ ਕਰਨ ਨੂੰ ਤਾਂ ਆਪਾਂ ਜਿੰਨਾ ਮਰਜ਼ੀ ਕਰ ਲਈਏ, ਬੱਤੀ ਹਜ਼ਾਰ ਦੀ ਦੇ ਦਿਆਂਗੇ ਆਪਾਂ।
ਖੋਲ ਲੈ ਦੋਸਤੋ, ਬੱਤੀ ਹਜ਼ਾਰ ਦੀ ਝੋਟੀ ਮਿਲ ਜੂਗੀ, ਦੰਦੋਂ ਖੀਰੀ ਹੈ।
ਮੁੱਲ ਬਾਈ ਕਹਿੰਦਾ ਜਿੰਨਾ ਮਰਜ਼ੀ ਕਰ ਲਈਏ, ਦੇਣੀ ਇਸ ਰੇਟ 'ਚ ਹੈ। ਥੋੜਾ ਬਹੁਤਾ ਫਿਰ ਵੀ ਮਾਨਤਾਨ ਹੋ ਜਾਣਾ ਹੁੰਦਾ, ਦੋਨੇ ਇਕੱਠੇ ਨਾ ਖਰੀਦ ਲਓਗੇ ਵੱਧ ਕਰ ਦੂਗਾ ਮਾਨ।
ਹਾਂਜੀ ਹਾਂਜੀ, ਮਾਨਤਾਨ ਕਰ ਦਿਆਂਗੇ ਜੀ ਆਪਾਂ, ਕੋਈ ਨਹੀਂ।
ਓਕੇ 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 ਆਕਾਸ਼, ਇੱਥੋਂ ਅੱਗੇ ਕੀ ਘੁਮਾ ਲਾ ਬਾਈ, ਉਹ ਮੋਟਰ ਕੋਲੋਂ ਹੀ ਘੁਮਾ ਲਈ ਭਾਵੇਂ। ਸੋ ਇਹਦਾ ਢਾਂਚਾ ਦੇਖ ਲਓ ਵੀ, ਢਾਂਚਾ ਸੋਹਣਾ, ਸਿੰਗ ਥੋੜਾ ਜਿਹਾ ਹਜੇ ਖੁੱਲਾ ਹੈ। ਹੂੰ ਇਹਦਾ ਰੇਟ ਬੱਤੀ ਹਜ਼ਾਰ ਤੇ ਪਝੱਤਰ ਹਜ਼ਾਰ ਰੇਟ ਹੈ ਮੱਝ ਦਾ। ਮੱਝ ਤੋਕੜ ਗੱਭਣ, ਝੋਟੀ ਅਸਰ, ਜੋੜਾ ਬਾਈ ਕੋਲ ਵਿਕਰੀ ਵਾਲਾ ਦੋਸਤੋ, ਤੇ ਇੱਕ ਲੱਖ ਸੱਤ ਹਜ਼ਾਰ ਜੋੜੇ ਦੀ ਡਿਮਾਂਡ ਬਣਦੀ ਹੈ। ਬਾਕੀ ਪੁੱਛ ਲਓ ਕਿੰਨਾ ਇਹਦੇ ਚੋਂ ਮਾਨਤਾਨ ਹੋ ਜੂ ਜੇ ਇਕੱਠੀਆਂ ਖਰੀਦੋਗੇ ਤਾਂ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਧੰਨਵਾਦ ਵੀਡੀਓ ਦੇਖਣ ਲਈ।